ਹਾਂਜੀ, ਦਰਸ਼ਨ ਕਰੋ ਜੀ ਗੁਰਦੁਆਰਾ ਹਾਜੀ ਰਤਨ, ਗੁਰਦੁਆਰਾ ਕਿਲਾ ਮੁਬਾਰਕ ਸਾਹਿਬ ਦੇ, ਜਿੱਥੇ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਮੁਬਾਰਕ ਚਰਨ ਪਾ ਕੇ ਇਸ ਜਗ੍ਹਾ ਨੂੰ ਪਵਿੱਤਰ ਕੀਤਾ। ਤੇ ਇਸ ਅਸਥਾਨ ਤੇ ਸਾਡਿਆਂ ਵੀਰਾਂ ਨੇ ਬੜੇ ਸੋਹਣੇ ਤਰੀਕੇ ਦੇ ਨਾਲ ਫੋਮ ਦੀ ਵਿਛਾਈ ਕੀਤੀ ਹੈ, ਮੈਟਾਂ ਦੀ ਵਿਛਾਈ ਕੀਤੀ ਹੈ ਤੇ ਬੜੀ ਮੈਚਿੰਗ ਕਰਕੇ ਬੜੇ ਸੋਹਣੇ ਤਰੀਕੇ ਨਾਲ ਇਹਨਾਂ ਨੇ ਚਾਦਰਾਂ ਦੀ ਵਿਛਾਈ ਕੀਤੀ ਹੈ ਤੇ ਰੇਟ ਵੀ ਬੜੇ ਵਾਜਬ ਨੇ। ਬੜੀ ਭਾਵਨਾ ਦੇ ਨਾਲ, ਬੜੀ ਭਾਵਨਾ ਦੇ ਵਿੱਚ ਆ ਕੇ, ਪ੍ਰੇਮ ਦੇ ਵਿੱਚ ਭਿੱਜ ਕੇ ਇਹ ਇਹ ਕਾਰਜ ਕਰਦੇ ਨੇ। ਆਪਾਂ ਨੇ ਵੀ ਆਪਣੇ ਗੁਰਦੁਆਰਾ ਸਾਹਿਬ ਇਹ ਸੇਵਾ ਕਰਵਾਈ ਹੈ। ਸੋ ਜੇ ਕਿਸੇ ਨੇ ਵੀ ਮੈਚਿੰਗ ਕਰਕੇ ਬੜੇ ਸੋਹਣੇ ਤਰੀਕੇ ਦੇ ਨਾਲ ਬੜੇ ਵਾਜਬ ਰੇਟਾਂ ਦੇ ਵਿੱਚ ਜੇ ਇਹ ਸੇਵਾ ਕਰਵਾਉਣੀ ਹੈ ਤਾਂ ਭਾਈ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਇਹਨਾਂ ਦੇ ਨੰਬਰ ਆ ਵੇਖੋ, ਤੁਸੀਂ ਵੇਖ ਰਹੇ ਹੋ ਸਕਰੀਨ ਉੱਤੇ ਆ ਰਹੇ ਹੈ। ਇਹਦੇ ਨਾਲ ਇਹਨਾਂ ਦੇ ਨਾਲ ਜ਼ਰੂਰ ਸੰਪਰਕ ਕਰੋ। ਤੇ ਗੁਰਦੁਆਰਾ ਸਾਹਿਬ ਵਿਖੇ ਭਾਈ ਦੋ ਦੋ, ਤਿੰਨ ਤਿੰਨ, ਚਾਰ ਚਾਰ, ਦਸ ਦਸ ਕਰੋੜ ਵੀ ਆਪਾਂ ਗੁਰਦੁਆਰਾ ਸਾਹਿਬ ਦੀ ਇਮਾਰਤਾਂ ਤੇ ਲਾ ਦਿੰਦੇ ਆ। ਤੇ ਕਈ ਵਾਰ ਮੈਟ, ਚਾਦਰਾਂ ਆਦਿਕ ਜਦੋਂ ਮੈਚਿੰਗ ਕਰਕੇ ਨਹੀਂ ਲਾਉਂਦੇ ਤਾਂ ਉਹ ਜ਼ਿਆਦਾ ਸੋਹਣੇ ਜਿਹੇ ਨਹੀਂ ਲੱਗਦੇ। ਜਿਵੇਂ ਆਪਣੇ ਘਰ ਬੜੇ ਸੋਹਣੇ ਹੋਣੇ ਚਾਹੀਦੇ ਨੇ, ਮੈਚਿੰਗ ਕਰ ਕਰਕੇ ਪਰਦੇ ਆਦਿਕ ਲਾਉਂਦੇ ਆ, ਗੁਰੂ ਕੇ ਦਰਬਾਰ ਵੀ ਉਸੇ ਤਰ੍ਹਾਂ ਹੀ ਸੋਹਣੇ ਲੱਗਣੇ ਚਾਹੀਦੇ ਨੇ। ਸੋ ਜੇ ਇਹ ਸਜਾਵਟ ਕਰਾਉਣੀ ਆ ਭਾਈ, ਇਹਨਾਂ ਵੀਰਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।